ਗੁਰਾਇਆ ਹਾਈਵੇ ਤੇ ਪਲਟੀ i20 ਕਾਰ। ਬੀਤੀ ਰਾਤ ਗੁਰਾਇਆ ਫਿਲੌਰ ਵਿਚਕਾਰ ਇੱਕ ਕਾਰ PB 02 DP 2077, ਜੋ ਕਿ ਲੁਧਿਆਣਾ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸੀ, ਤਾਂ ਸਿਕਸ ਲੇਨ ਤੇ ਪਏ ਟੋਇਆਂ ਵਿੱਚ ਪਾਣੀ ਭਰਿਆ ਹੋਣ ਕਾਰਨ ਕਾਰ ਟੋਏ ਵਿੱਚ ਫਸ ਕੇ ਪਲਟ ਗਈ। ਜਾਨੀ ਨੁਕਸਾਨ ਹੋਣੋਂ ਬਚਾਅ ਹੋ ਗਿਆ। ਕਾਰ ਵਿੱਚ ਸਵਾਰ ਸਵੇਤ ਰੰਜਨ ਨੇ ਦੱਸਿਆ ਕਿ ਮੈਂ ਤੇ ਮੇਰਾ ਸਾਥੀ ਠੀਕ ਠਾਕ ਹਨ, ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਆਪਣੀ ਟੀਮ ਨਾਲ ਮੌਕੇ ਤੇ ਜਾ ਕੇ ਦੇਖਿਆ ਤੇ ਕਾਰ ਪਲਟੀ ਹੋਈ ਸੀ ਅਤੇ ਕਾਰ ਚਾਲਕਾਂ ਨੂੰ ਕਾਰ ਵਿੱਚੋਂ ਬਾਹਰ ਕੱਢ ਕੇ ਮੌਕੇ ਤੇ ਹੀ ਫਸਟ ਏਡ ਦਿੱਤੀ ਅਤੇ ਕਾਰ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰਵਾਇਆ। ਇਸ ਬਾਰੇ ਵਿੱਚ ਜਾਣਕਾਰੀ ਗੁਰਾਇਆ ਥਾਣੇ ਦੇ ਡਿਊਟੀ ਅਫਸਰ ਨੂੰ ਦੇ ਦਿੱਤੀ।
ਹਾਂਜੀ ਸਰ, ਕੀ ਨਾਮ ਹੈ?
ਸਰ, ਸਭੇ ਸੁਨੇਜਾ ਨਾਂ ਹੈ ਜੀ ਮੇਰਾ। ਮੈਂ ਬੇਸਿਕਲੀ ਲੁਧਿਆਣੇ ਅੰਮ੍ਰਿਤਸਰ ਚੱਲਿਆ ਸੀ ਤੇ ਰਸਤੇ 'ਚ ਥੋੜੀ ਗੱਡੀ ਕੰਟਰੋਲ ਨਹੀਂ, ਬਜਰੀ ਬਹੁਤ ਪਈ ਹੋਈ ਸੀ, ਸਾਰੀ ਸਾਰੀ ਗੱਡੀ ਪਲਟ ਗਈ। ਪਰ ਪੁਲਿਸ ਵਾਲੇ ਸਾਰੇ ਟਾਈਮ ਤੇ ਆਏ, ਸਰ ਨੇ ਬੜੀ ਹੈਲਪ ਕੀਤੀ ਸਾਡੀ ਆ ਕੇ ਤੇ ਮਤਲਬ ਅਸੀਂ ਠੀਕ ਆ, ਪਰ ਗੱਡੀ ਸਰ ਟੋਟਲ ਪੂਰੀ ਲਾਸ ਹੋ ਗਈ ਹੈ ਕਿਉਂਕਿ ਬਜਰੀ ਸਰ ਇੱਥੇ ਪਈ ਹੈ। ਕੱਲ ਵੀ ਕਹਿੰਦੇ ਸੀ ਕਿ ਕੱਲ ਵੀ ਇੱਕ ਥਾਰ ਗੱਡੀ ਪੂਰੀ ਪਲਟੀ ਆ, ਉਹਨਾਂ ਨੂੰ ਚੋਟਾਂ ਲੱਗੀਆਂ। ਸਾਡੇ ਤੇ ਚਲੋ ਰੱਬ ਦੀ ਦਇਆ ਹੈ, ਬਚਾਅ ਹੋ ਗਿਆ ਸਾਡਾ ਸਰ। ਨਹੀਂ ਤਾਂ ਤੁਸੀਂ ਹਾਲ ਵੇਖੋ ਸਰ, ਗੱਡੀ ਦਾ ਕੀ ਹਾਲ ਹੈ, ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਵੇਖ ਸਕਦੇ ਹੋ।
ਤੇ ਭਾਜੀ, ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ?
ਸਰ, ਮੈਂ ਸੀ, ਮੇਰਾ ਡਰਾਈਵਰ ਸੀ ਜੀ, ਦੋ ਬੰਦੇ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਸਰ, ਬਚਾਅ ਹੈ ਜੀ।
ਹਾਂਜੀ ਸਰ, ਇੱਕ ਗੁਰਾਇਆ ਹਾਈਵੇ ਤੇ ਹਾਦਸਾ ਹੋਇਆ, ਕੀ ਸਾਰਾ ਮਸਲਾ?
ਇਹ ਸਰ SSF route number 94506 ਤੇ ਅਸੀਂ ਤੈਨਾਤ ਹਾਂ ਜੀ। ਮੈਂ ਸਿਪਾਹੀ ਅਨਿਕੇਤ, ਨਾਲ ਮੇਰੇ ਇੰਚਾਰਜ ਸਾਹਿਬ ਨੇ ASI Jaswinder Singh ji. ਆਪਣੇ ਇੱਕ i20 ਕਾਰ ਹੈ ਜਿਹੜੀ ਕਿ ਲੁਧਿਆਣੇ ਤੋਂ ਆ ਰਹੀ ਸੀ ਤੇ ਅੰਮ੍ਰਿਤਸਰ ਸਾਈਡ ਜਾ ਰਹੀ ਸੀ। ਇਹ ਓਪੋਜ਼ਿਟ ਮਿਸ਼ਰਾ ਢਾਬਾ ਲੋਹੇ ਦੇ ਪੁਲ ਕੋਲੇ ਆਪਣੇ ਸੜਕ ਦੇ ਉੱਤੇ ਨਾ ਬਜਰੀ ਖਿਲਰੀ ਹੋਈ ਸੀ, ਜਿਹਦੇ ਕਰਕੇ ਉਹ ਬੇਕਾਬੂ ਹੋ ਗਈ, ਸਲਿੱਪ ਕਰਕੇ ਉਹ ਸੈਂਟਰ ਡਿਵਾਈਡਰ ਤੇ ਜਾ ਕੇ ਪਲਟ ਗਈ। ਉਹਦੇ ਵਿੱਚ ਦੋ ਬੰਦੇ ਮੌਜੂਦ ਸੀ, ਜਿਨ੍ਹਾਂ ਦੇ ਕੋਈ ਵੀ ਸੱਟ ਚੋਟ ਨਹੀਂ ਲੱਗੀ। ਉਹਨਾਂ ਨੂੰ ਅਸੀਂ ਗੱਡੀ 'ਚੋਂ ਕੱਢ ਲਿਆ ਸੀਗਾ। ਉਹਨਾਂ ਦੇ ਕੋਈ ਸੱਟ ਚੋਟ ਨਹੀਂ ਸੀ, ਮਾੜੀ ਮੋਟੀਆਂ ਖਰੋਚਾਂ, ਉਹਨਾਂ ਨੂੰ ਫਸਟ ਏਡ ਦੇਤੀ ਸੀ ਤੇ ਆਪਾਂ ਰਿਕਵਰੀ ਵੈਨ ਮੰਗਵਾ ਕੇ ਤੇ ਗੱਡੀ ਉੱਤੇ ਚੁਕਵਾ ਕੇ ਤੇ ਟੋ ਕਰਵਾ ਕੇ ਭੇਜਤੀ।
ਸਰ, ਰਾਸਤੇ ਨੂੰ ਚਾਲੂ ਕਰਵਾ ਤਾ?
ਰਸਤੇ ਨੂੰ ਚਾਲੂ ਕਰਵਾਤਾ ਜੀ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਸਰ ਲੁਧਿਆਣੇ ਤੋਂ ਅੰਮ੍ਰਿਤਸਰ ਸਾਈਡ ਜਾ ਰਹੇ ਸੀ।
ਕਿੰਨੇ ਜਣੇ ਸਵਾਰ ਸੀ?
ਇਹ 'ਚ ਦੋ ਜਣੇ ਸਵਾਰ ਸੀ ਜੀ। ਇੱਕ ਬੰਦਾ ਬਿਜ਼ਨਸਮੈਨ ਸੀਗਾ ਉਹ ਤੇ ਨਾਲ ਉਹਦਾ ਡਰਾਈਵਰ ਸੀ, ਡਰਾਈਵਰ ਚਲਾ ਰਿਹਾ ਸੀ।
Thank you.